ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੇ ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਤੇ ਸਾਬਕਾ ਕੈਬਨਿਟ ਮੰਤਰੀ ਬੀਬੀ ਜਗੀਰ ਕੌਰ ਨੂੰ ਨੋਟਿਸ ਜਾਰੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਲਈ ਕਿਹਾ ਸੀ। ਇਸ ਸੰਬੰਧ ਦੇ ਵਿੱਚ ਅਕਾਲੀ ਸੁਧਾਰ ਲਹਿਰ ਦੇ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਸਾਬਕਾ ਵਿਧਾਇਕ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਵਿੱਚ ਕੋਈ ਵੀ ਸਿਆਸਤ ਨਹੀਂ ਹੋਣੀ ਚਾਹੀਦੀ, ਕਿਉਂਕਿ ਸਿੱਖਾਂ ਦਾ ਸਭ ਤੋਂ ਵੱਡਾ ਪੰਥ ਸ਼੍ਰੀ ਅਕਾਲ ਤਖਤ ਸਾਹਿਬ ਹੈ। ਵਡਾਲਾ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਪੱਖਪਾਤ ਨਹੀਂ ਕਰਨਾ ਚਾਹੀਦਾ। ਬੀਬੀ ਜਗੀਰ ਕੌਰ ਨੇ ਸਿੱਖਾਂ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਨੇ, ਉਹ ਖੁਦ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ। ਵਡਾਲਾ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਬੀਬੀ ਜਗੀਰ ਕੌਰ ਤੋਂ ਇੱਕ ਕਤਲ ਕੇਸ ਦੇ ਵਿੱਚ ਸਪਸ਼ਟੀਕਰਨ ਮੰਗਿਆ ਗਿਆ ਹੈ। ਬੀਬੀ ਜਗੀਰ ਕੌਰ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਉਕਤ ਕੇਸ ਵਿੱਚੋਂ ਬਰੀ ਕਰ ਦਿੱਤਾ ਸੀ। ਇਸ ਤੋਂ ਬਾਅਦ ਉਹਨਾਂ ਦੋ ਹਜ਼ਾਰ ਉੱਨੀ ਦੇ ਵਿੱਚ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲੜੀ ਅਤੇ ਅਗਲੇ ਸਾਲ ਉਹ ਬਿਨਾਂ ਕਿਸੇ ਵਿਰੋਧ ਦੇ ਐਸਜੀਪੀਸੀ ਦੇ ਪ੍ਰਧਾਨ ਚੁਣੇ ਗਏ। ਪਰ ਹੁਣ ਨੋਟਿਸ ਜਾਰੀ ਕਰਨ ਦੀ ਸਾਜ਼ਿਸ਼ ਆਗਾਮੀ ਐਸਜੀਪੀਸੀ ਚੋਣਾਂ ਲਈ ਹੋ ਰਹੀ ਹੈ, ਉਸ ਨੂੰ ਇਸ ਤਰ੍ਹਾਂ ਕਾਤਲ ਨਹੀਂ ਕਿਹਾ ਜਾਣਾ ਚਾਹੀਦਾ।
ਕਿ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਆ, ਬਾਕੀ ਸਿੰਘ ਸਾਹਿਬਾਨਾਂ ਦੇ ਕੰਮ ਕਰਨ ਦਾ ਸਾਰਾ ਉਹਨਾਂ ਦਾ ਦਾਇਰਾ ਆ, ਕਿ ਉਹ ਮੁਕੰਮਲ ਤੌਰ ਤੇ ਸੁਤੰਤਰ ਹੋਣਾ ਚਾਹੀਦਾ ਅਤੇ ਖੁਦ ਮੁਖਤਿਆਰ ਹੋਣਾ ਚਾਹੀਦਾ। ਇਹ ਅੱਜ ਦੀ ਗੱਲ ਨਹੀਂ, ਬਹੁਤ ਲੰਬੇ ਸਮੇਂ ਤੋਂ, ਜਦੋਂ ਤੋਂ ਪੰਥ ਦੇ ਪੈਰੋਕਾਰਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿਸੇ ਤਰ੍ਹਾਂ ਦਾ ਇਤਰਾਜ਼ ਬਣਿਆ, ਇਤਰਾਜ਼ ਖੜਾ ਹੋਇਆ ਕਿ ਜਿਹੜੀ ਧਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਹੁੰਦੀ ਕਹਿ ਲਓ ਜਾਂ ਸੇਵਾ ਕਰਦੀ ਆ, ਜਿਹੜੀ ਮੁੱਖ ਧਿਰ ਹੁੰਦੀ ਆ, ਉਹ ਕਈ ਦਫਾ ਸਿੰਘ ਸਾਹਿਬਾਨਾਂ ਨੂੰ ਜਾਂ ਜਦ ਕੋਈ ਪੰਥ ਦਾ ਮਸਲਾ ਆਉਂਦਾ ਆ, ਆਪਣੇ ਮੁਤਾਬਕ ਉਹਦਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਗੱਲ ਦਾ ਸਾਰੇ ਸਿੱਖ ਜਗਤ ਨੂੰ ਬੜਾ ਇਤਰਾਜ਼ ਰਿਹਾ। ਇੱਥੇ ਵੀ ਸੰਗਤ, ਵਿਦੇਸ਼ਾਂ ਵਿੱਚ ਵੀ ਸੰਗਤ ਇਹ ਮੰਗ ਕਰਦੀ ਸੀ ਕਿ ਅਕਾਲ ਤਖਤ ਸਾਹਿਬ ਦਾ ਸਕੱਤਰੇਤ, ਸੈਕਟਰੀਏਟ ਜਿਹਨੂੰ ਆਪਾਂ ਕਹਿੰਦੇ ਆ, ਉਹ ਆਟੋਨੋਮਸ ਹੋਣਾ ਚਾਹੀਦਾ ਤੇ ਉਹਨੂੰ ਫਰੀਡਮ ਹੋਣੀ ਚਾਹੀਦੀ ਆ। ਉਹਨਾਂ ਦਾ ਜਿਹੜਾ ਸਾਰਾ ਦਾਇਰਾ, ਉਹਦੇ ਵਾਸਤੇ ਜਿੰਨੇ ਫੰਡਸ ਦੀ ਲੋੜ ਹੋਵੇ, ਸਪੈਸ਼ਲ ਬਜਟ ਉਹਦਾ ਹੋਣਾ ਚਾਹੀਦਾ, ਫੰਡਸ ਦੀ ਘਾਟ ਨਹੀਂ ਚਾਹੀਦੀ। ਜੇ ਉਹਨਾਂ ਨੂੰ ਸਟਾਫ ਦੀ ਲੋੜ ਹੈ ਤਾਂ ਸਟਾਫ ਮੁਕੰਮਲ ਤੌਰ ਤੇ ਪੂਰਾ ਉਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਉਹਨਾਂ ਦੀ ਤੇ ਸਭ ਤੋਂ ਉੱਚਾ ਤਖਤ ਆ ਸਿੱਖ ਪੰਥ ਦਾ। ਤਖਤ ਤਾਂ ਸਾਰੇ ਹੀ ਬੜੇ ਸਤਿਕਾਰਯੋਗ ਨੇ, ਉੱਚੇ ਨੇ, ਪਰ ਮੀਰੀ ਪੀਰੀ ਦਾ ਸਿਧਾਂਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਪਾਂ ਨੂੰ ਮਿਲਦਾ ਆ ਤੇ ਸਿੱਖ ਪੰਥ ਦੀ ਰਾਜਨੀਤੀ, ਸਿੱਖ ਪੰਥ ਦਾ ਜਿਹੜਾ ਧਾਰਮਿਕ ਦਾਇਰਾ ਹੈ, ਸਾਰਾ ਆਪਾਂ ਉੱਥੋਂ ਸੇਧ ਲੈ ਕੇ ਚੱਲਦੇ ਹਾਂ, ਜਿਹਨੂੰ ਆਪਾਂ ਮੀਰੀ ਪੀਰੀ ਦਾ ਸਿਧਾਂਤ ਆਖਦੇ ਹਾਂ। ਜਿਵੇਂ ਮਿਸਾਲ ਦੇ ਤੌਰ ਤੇ ਕ੍ਰਿਸਚੀਅਨਿਟੀ ਬਹੁਤ ਵੱਡਾ ਧਰਮ ਹੈ, ਸਭ ਤੋਂ ਵੱਡਾ ਧਰਮ ਹੈ ਦੁਨੀਆ ਦਾ, ਚਲੋ ਸਾਰੀ ਦੁਨੀਆ 'ਚ ਫੈਲਿਆ। ਤੇ ਵੈਟੀਕਨ ਦਾ ਜਿਹੜਾ ਉਹਨਾਂ ਦਾ ਦਾਇਰਾ ਆ, ਜਿਹੜਾ ਕ੍ਰਿਸਚੀਅਨਿਟੀ ਦਾ ਪੋਪ ਆ, ਉਹ ਆਪਣੇ ਆਪ 'ਚ ਇੱਕ ਇੱਕ ਇੰਡੀਪੈਂਡੈਂਟ ਅਥਾਰਟੀ ਆ। ਉਹਦੇ ਤੇ ਉਹਦਾ ਬਜਟ ਵੱਖਰਾ ਆ, ਉਹਦੇ ਕੋਲ ਪੂਰੀ ਆਟੋਨਮੀ ਆ, ਪੂਰੀ ਉਹਦੇ ਕੋਲ ਆਜ਼ਾਦੀ ਆ, ਤੇ ਕੋਈ ਵੀ ਫੈਸਲਾ ਆਪਣੇ ਧਰਮ ਵਾਸਤੇ ਉਹ ਲੈਣਾ ਚਾਹੇ, ਉਹ ਕਿਸੇ ਤੋਂ ਪੁੱਛ ਕੇ ਨਹੀਂ ਲੈਂਦਾ ਜਿਹੜਾ ਪੋਪ ਹੈ। ਚਲੋ ਉਹ ਤਾਂ ਉਹਨਾਂ ਦੀ ਗੱਲ ਹੈ, ਮੈਂ ਵੈਸੇ ਇਹ ਐਗਜ਼ਾਮਪਲ ਦਿੱਤੀ ਆ ਕਰਕੇ ਆਪਾਂ ਨੂੰ ਅਕਸਰ ਅਸੀਂ ਬਾਹਰ ਜਾਂਦੇ ਹਾਂ, ਆਪਣੇ ਪੰਜਾਬੀ ਗੁਰੂ ਦੀ ਸੰਗਤ ਬਾਹਰ ਬੈਠੀ ਆ, ਉਹ ਸਾਨੂੰ ਇਸ ਗੱਲ ਇੱਦਾਂ ਦੇ ਸਾਨੂੰ ਉਦਾਹਰਨਾਂ ਦੇ ਕੇ ਤੇ ਸਾਡੇ ਤੋਂ ਸਵਾਲ ਪੁੱਛਦੇ ਨੇ। ਹੁਣ ਕੱਲ੍ਹ ਦਾ ਜਿਹੜਾ ਮਤਾ ਪੇਸ਼ ਹੋਇਆ, ਉਹਦਾ ਬਹੁਤ ਚਿਰਾਂ ਤੋਂ ਇਹ ਵੀ ਡਿਮਾਂਡ ਆਈ ਆ ਕਿ ਚਾਹੇ ਦਮਦਮੀ ਟਕਸਾਲ ਆ, ਸਿੰਘ ਸਭਾਵਾਂ ਨੇ, ਜਾਂ ਕੋਈ ਮਿਸ਼ਨਰੀਜ਼ ਨੇ, ਜਾਂ ਕੋਈ ਚੀਫ ਖਾਲਸਾ ਦੀਵਾਨ ਆ, ਜਾਂ ਕੋਈ ਵੀ ਧਾਰਮਿਕ ਸੰਸਥਾ ਆ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੀ ਆ, ਪਾਲਣਾ ਕਰਦੀ ਆ, ਤੇ ਉਹਨਾਂ ਸਾਰਿਆਂ ਨੂੰ ਸਿੱਖ ਵਿਦਵਾਨਾਂ ਨੂੰ ਸ਼ਾਮਲ ਕਰਨਾ ਚਾਹੀਦਾ। ਉਹਦੇ ਵਿੱਚ ਇਤਿਹਾਸਕਾਰ ਵੀ ਹੋਣੇ ਚਾਹੀਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਵੀ ਚਾਹੀਦੇ ਆ। ਮਤਲਬ ਇੱਦਾਂ ਦੀ ਇੱਕ ਜਿਹੜੀ ਪੈਨਲ ਬਣੇ, ਬਾਡੀ ਬਣੇ, ਜਿਹੜੀ ਸਾਰੀ ਦੁਨੀਆ ਵਿੱਚੋਂ ਲੱਭ ਕੇ ਜਾਂ ਸਿਲੈਕਟ ਕਰਕੇ ਕੁਝ ਨਾਮ ਜਿਹੜੇ ਆਪਣੇ ਉਹਦੇ ਲਿਸਟ ਵਿੱਚ, ਪੈਨਲ ਵਿੱਚ ਲੈ ਕੇ ਆਉਣ। ਉਹ ਨਾਂ ਚਾਰ ਹੋ ਸਕਦੇ ਆ, ਪੰਜ ਹੋ ਸਕਦੇ ਆ ਜਾਂ ਘੱਟ ਵੱਧ ਹੋ ਸਕਦੇ ਆ। ਉਸ ਪੈਨਲ ਵਿੱਚੋਂ ਫਿਰ ਇਹ ਜਿਹੜੀ ਆਪਣੇ ਸਾਰੀਆਂ ਸਭਾਵਾਂ ਦੀ, ਪੰਥਕ ਜਿਹੜੀਆਂ ਆਪਣੇ ਅਸਥਾਨਾਂ ਦੀ ਜਾਂ ਜਿਹੜੇ ਆਪਣੇ ਸਿੱਖ ਬੁੱਧੀਜੀਵੀਆਂ ਦੀ ਕਮੇਟੀ ਆ, ਉਹਦੇ 'ਚੋਂ ਸ਼ਾਰਟ ਲਿਸਟ ਕਰਕੇ ਤੇ ਉਹਦੇ ਚੋਂ ਸਿਲੈਕਟ ਕਰਨਾ ਚਾਹੀਦਾ ਆ। ਉਹਦੇ 'ਚ ਹੋ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਨੇ, ਜਿਹੜੇ ਪ੍ਰਚਾਰਕ ਨੇ, ਜਿਹੜੇ ਸਿੰਘ ਸਾਹਿਬਾਨ ਨੇ, ਹੈੱਡ ਗ੍ਰੰਥੀ ਸਾਹਿਬਾਨ ਨੇ, ਜਾਂ ਜਿੱਥੇ ਜਿੱਥੇ ਵੀ ਕੋਈ ਸੇਵਾ ਕਰਦਾ, ਜਿਹੜੇ ਧਾਰਮਿਕ ਆਪਣੇ ਇਤਿਹਾਸਕ ਗੁਰੂ ਘਰ ਨੇ, ਉਹਨਾਂ ਵਿੱਚੋਂ ਵੀ ਹੋ ਸਕਦੇ ਆ। ਉਹ ਵੀ ਉਹਨਾਂ ਨੂੰ ਵੀ ਇਹ ਸੇਵਾ, ਇਹ ਮਾਣ ਮਿਲ ਸਕਦਾ ਆ। ਪਰ ਇਹਦੇ ਨਾਲ ਇਹ ਹੋਊਗਾ ਕਿ ਫਿਰ ਕਿਸੇ ਨੂੰ ਇਤਰਾਜ਼ ਨਹੀਂ ਰਹਿੰਦਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਕਿਸੇ ਦੀ ਜਿਹੜੀ ਕੀਤੀ ਆ ਨੋਮੀਨੇਸ਼ਨ ਕੀਤੀ ਆ, ਕਿਸੇ ਦੀ ਸਿਲੈਕਸ਼ਨ ਕੀਤੀ ਆ, ਤੇ ਜੇ ਤੁਸੀਂ ਮਰਜ਼ੀ ਕਰੋਗੇ ਤੇ ਫਿਰ ਸੰਗਤ ਨੂੰ ਇਹ ਇਸ ਗੱਲ ਦਾ ਇਤਰਾਜ਼ ਹੋਊਗਾ ਜਾਂ ਭਰਮ ਹੋਊਗਾ ਕਿ ਤੁਸੀਂ ਉਹਨਾਂ ਨੂੰ ਆਪਣੇ ਮੁਤਾਬਕ ਉਹਨਾਂ ਤੋਂ ਫੈਸਲੇ ਵੀ ਕਰਾਉਣ ਦੀ ਕੋਸ਼ਿਸ਼ ਕਰੋਗੇ। ਇਹ ਨਹੀਂ ਚਾਹੀਦਾ। ਇਸ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਕੱਲ੍ਹ ਮਤਾ ਲਿਆਂਦਾ ਸੀਗਾ, ਲੇਕਿਨ ਬੜੇ ਅਫਸੋਸ ਦੀ ਗੱਲ ਆ ਕਿ ਜਿਹੜੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਨੇ ਫਿਰ ਆਪਣੀ ਜਦੋਂ ਉਹਨਾਂ ਦੀ ਜ਼ਿੰਮੇਵਾਰੀ ਸੀ ਕਰਕੇ ਉਹ ਪ੍ਰਧਾਨ ਨੇ ਤੇ ਅੰਤਰਿਮ ਕਮੇਟੀ ਦੇ ਮੁਖੀ ਸੀਗੇ ਉਹ, ਉਹਨਾਂ ਨੇ ਪ੍ਰਵੇਲ ਅਪੌਨ ਕਰ ਲਿਆ ਜਾਂ ਉਹਨਾਂ ਨੇ ਬਾਕੀਆਂ ਦੇਵੀਆਂ ਦਾ, ਮਾਵਾਂ ਭੈਣਾਂ ਦਾ ਬਹੁਤ ਸਤਿਕਾਰ ਕਰਦੇ ਆ, ਮਤਲਬ ਆਪਣੇ ਤੋਂ ਜ਼ਿਆਦਾ ਕਰਦੇ ਆ, ਆਪਣੇ ਪੁਰਸ਼ਾਂ ਨਾਲੋਂ ਜ਼ਿਆਦਾ ਕਰਦੇ, because ਬਣਦਾ ਆ ਸਾਰਿਆਂ ਦਾ ਕਰਕੇ। ਇਹਨਾਂ ਨਾਲ ਇਹਨਾਂ ਨੂੰ ਕਮਜ਼ੋਰ ਸਮਝਿਆ ਗਿਆ ਬਹੁਤ ਲੰਬਾ ਸਮਾਂ। ਹੁਣ ਹੁਣ ਤਾਂ ਨਹੀਂ ਇੱਦਾਂ ਦੀ ਗੱਲ, ਚਲੋ ਹੁਣ ਤਾਂ ਬਰਾਬਰ ਹੀ ਆ ਸਾਰੇ। ਚਲੋ ਨਾਰੀ ਸ਼ਕਤੀ ਦੀ ਬੜੀ ਗੱਲ ਚੱਲਦੀ ਆ, ਨਾਰੀ ਸਸ਼ਕਤੀਕਰਨ ਦੀ ਬੜੀ ਗੱਲ ਚੱਲਦੀ ਆ, ਬਟ ਕਿਸੇ ਨਾਰੀ ਤੇ, ਕਿਸੇ ਦੇਵੀ ਤੇ, ਕਿਸੇ ਔਰਤ ਤੇ ਇੱਦਾਂ ਦੇ ਇਲਜ਼ਾਮ ਲਾਉਣੇ ਵੀ ਜਿਹੜੇ ਕਿ ਉਹਨਾਂ ਦੇ ਨਿੱਜੀ ਜ਼ਿੰਦਗੀ ਦੇ ਨਾਲ ਸੰਬੰਧ ਰੱਖਦੇ ਆ, ਇਹ ਨਾਰੀ ਦਾ ਅਪਮਾਨ ਆ। ਉਹ ਵਿਅਕਤੀਆਂ ਨੂੰ ਇਹ ਆਪਣੇ ਇੱਦਾਂ ਕਿਸੇ ਵੀ ਇਸਤਰੀ ਬਾਰੇ ਇੱਦਾਂ ਦੀ ਸੋਚ ਲੈ ਕੇ ਨਹੀਂ ਅਕਾਲ ਤਖਤ ਸਾਹਿਬ ਕੋ ਇਹ ਜਿਹੜੀ ਉਹਨਾਂ ਨੇ ਫਰਿਆਦ ਕੀਤੀ ਆ, ਉਹਦੀ ਨਹੀਂ ਸੀ ਲੋੜ। ਤੇ ਜਿਹੜੇ ਵਿਅਕਤੀ ਗਏ ਨੇ, ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ, ਕੁਛ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੀ ਹੈਗੇ ਆ ਤੇ ਉਹੀ ਸ਼੍ਰੋਮਣੀ ਅਕਾਲੀ ਦਲ ਆ ਜਿਸ ਪਾਰਟੀ ਨੇ, ਜਥੇਬੰਦੀ ਨੇ ਬੀਬੀ ਜਗੀਰ ਕੌਰ ਜੀ ਨੂੰ ਕਈ ਦਫਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ, ਉਹਨਾਂ ਦੀ ਬੇਟੀ ਦੀ ਟ੍ਰੈਜੇਡੀ ਤੋਂ ਬਾਅਦ ਵੀ ਪ੍ਰਧਾਨ ਬਣਾਇਆ। ਫਿਰ ਬੀਬੀ ਜਗੀਰ ਕੌਰ ਜੀ ਨੂੰ ਲੋਕ ਸਭਾ ਖਡੂਰ ਸਾਹਿਬ ਦੀ ਟਿਕਟ ਵੀ ਦਿੱਤੀ। ਉਹਨਾਂ ਨੇ ਦੋ ਹਜ਼ਾਰ ਉੱਨੀ ਚ ਖਡੂਰ ਸਾਹਿਬ ਦੀ ਇਲੈਕਸ਼ਨ ਵੀ ਲੜੀ ਲੋਕ ਸਭਾ ਦੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਚ ਉਹ ਫੇਰ ਬੇਗੋਵਾਲ ਤੋਂ, ਭੁਲੱਥ ਤੋਂ ਉਹਨਾਂ ਨੇ ਵਿਧਾਨ ਸਭਾ ਦੀ ਇਲੈਕਸ਼ਨ ਲੜੀ ਤੇ ਮੇਰੇ ਖਿਆਲ ਚਾਰ ਦਫਾ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਆਪਣੇ ਇਸ ਆਪਣੇ ਉਹਦੇ ਸਮੇਂ ਦੌਰਾਨ। ਤੇ ਫਿਰ ਤੁਸੀਂ ਦੱਸੋ ਵੀ ਜੇ ਤੁਸੀਂ ਪੋਲਿਟਿਕਸ ਕਰਨੀ ਆ ਤਾਂ ਉਹ ਕਰੋ ਸਿਆਸਤ ਦੇ ਖੇਤਰ ਵਿੱਚ, ਧਾਰਮਿਕ ਖੇਤਰ ਵਿੱਚ ਤੁਸੀਂ ਸਿਆਸਤ ਕਰੋਗੇ ਤੇ ਤੁਸੀਂ ਆਪਣਾ ਵੀ ਘਾਟਾ ਕਰਾਓਗੇ ਤੇ ਧਰਮ ਦਾ ਵੀ ਨਿਰਾਦਰ ਹੁੰਦਾ ਇਸ ਗੱਲ ਨਾਲ ਵੀ ਤੁਸੀਂ ਕਿਸੇ ਵਿਅਕਤੀ ਦੀ ਜਿਹੜੀ ਆਪਣੀ ਉਹਦਾ ਦੁਖਾਂਤ ਆ, ਜਿਸ ਪੀੜ ਚੋਂ ਇੱਕ ਇਸਤਰੀ ਨੇ ਬੜਾ ਸੰਤਾਪ ਭੁਗਤਿਆ ਵਿਚਾਰੀ ਨੇ, ਤੇ ਤੁਸੀਂ ਉਹ ਉਹਨੂੰ ਲੈ ਕੇ ਪੋਲਿਟਿਕਸ ਕਰ ਰਹੇ ਹੋ। ਤੇ ਚਲੋ ਠੀਕ ਆ, ਜਥੇਦਾਰ ਸਾਹਿਬ ਦਾ ਹਰ ਫਰਮਾਨ ਸਾਡੇ ਸਿਰ ਮੱਥੇ ਆ, ਅਸੀਂ ਮੰਨਦੇ ਆ। ਕੋਈ ਵੀ ਉਹਨਾਂ ਨੇ ਸਾਨੂੰ ਜਿਹੜਾ ਆਦੇਸ਼ ਜਾਰੀ ਕੀਤਾ, ਉਹਦਾ ਬੀਬੀ ਜਗੀਰ ਕੌਰ ਜੀ ਜਾਂ ਕੋਈ ਵੀ ਵਿਅਕਤੀ ਆ, ਉਹਦਾ ਉਹ ਜਵਾਬ ਦਊਗਾ ਜੋ ਬਣਦਾ ਆ। ਲੇਕਿਨ ਐਵੇਂ ਜਿਵੇਂ ਆਪਾਂ ਉਸ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਇੱਕ ਜਿਵੇਂ ਕਹਿ ਲਓ ਕਿ ਇੱਕ ਆਪਾਂ ਜਿਹੜਾ ਸਧਾਰਨ ਇੱਕ ਕੰਪਲੇਂਟ ਸੈਂਟਰ ਕਹਿ ਲਓ ਵੀ ਉੱਥੇ ਜਿਵੇਂ ਕੋਈ ਆਪਣੇ ਹੁੰਦਾ ਆ ਪੁਲਿਸ ਸਟੇਸ਼ਨ ਹੁੰਦਾ ਜਾਂ ਕੋਈ ਕੋਰਟ ਕਚਹਿਰੀ ਹੁੰਦੀ ਆ, ਐਵੇਂ ਜਿਵੇਂ ਆਪਾਂ ਦਰਖਾਸਤਾਂ ਦੇ ਰਹੇ ਆ, ਕਹੀ ਜਾ ਰਿਹਾ ਜੀ ਸਾਨੂੰ ਸਾਡੀ ਆਪਣੇ ਉਹਦੇ 'ਚ ਗੌਰਮੈਂਟ ਸਰਵਿਸ ਸਰਵਿਸ ਵਿੱਚ ਸਾਨੂੰ ਜੀ ਆਪਣੇ ਇਨਸਾਫ ਨਹੀਂ ਮਿਲਿਆ, ਸਾਡੇ ਨਾਲ ਧੱਕਾ ਕੀਤਾ ਗਿਆ। ਇਹ ਜਿਹੜਾ ਅਕਾਲ ਤਖਤ ਸਾਹਿਬ ਦਾ ਖੇਤਰ ਨਹੀਂਗਾ। ਜਿਹੜਾ ਵਿਧੀ ਵਿਧਾਨ ਹੈ ਅਕਾਲ ਤਖਤ ਸਾਹਿਬ ਦਾ, ਉਹ ਹੈਗੀ ਜਿਹੜੀ ਮਰਿਆਦਾ ਦੀ ਪਾਲਣਾ ਕਰਾਉਣੀ ਤੇ ਕਰਨੀ ਤੇ ਸਿੱਖ ਪਰੰਪਰਾ ਦੇ ਮੁਤਾਬਕ ਫੈਸਲੇ ਕਰਨੇ, ਤੇ ਜਿਹੜਾ ਆਪਣਾ ਆਪਣੇ ਸਿੱਖ ਪੰਥ ਦੀ ਵਿਚਾਰਧਾਰਾ ਆ, ਗੁਰਮਤਿ ਦਾ ਸਿਧਾਂਤ ਆ, ਗੁਰਮਤਿ ਦੇ ਅਸੂਲ ਆ ਜਾਂ ਗੁਰਸਿੱਖੀ ਦਾ ਜਿਹੜਾ ਫਲਸਫਾ, ਜੇ ਉਹਦੇ ਤੇ ਕੋਈ ਹਮਲਾ ਕਰਦਾ ਜਾਂ ਉਹਦੇ ਬਾਰੇ ਕੋਈ ਗਲਤ ਆਪਣੀ ਪੱਖ ਪੇਸ਼ ਕਰਦਾ ਜਾਂ ਕੋਈ ਵੀ ਲੀਡਰ, ਕੋਈ ਸੰਸਥਾ ਆਪਣੇ ਇਸ ਗੱਲ ਨੂੰ ਜਿਹੜੀ ਹੈਗੀ ਆ ਉਹਦੀ ਦੁਰਵਰਤੋਂ ਕਰਨਾ ਚਾਹੁੰਦੀ ਆ ਜਾਂ ਢਾਹ ਲਾਉਣਾ ਚਾਹੁੰਦੀ ਆ, ਉਹ ਅਕਾਲ ਤਖਤ ਸਾਹਿਬ ਉਸ ਆਪਣੇ ਮੁੱਦਿਆਂ ਨੂੰ ਲੈ ਕੇ ਆਪਣਾ ਜਿਹੜਾ ਉਹਨਾਂ ਦਾ ਬਣਦਾ ਫਰਜ਼ ਉਹ ਨਿਭਾਉਂਦੇ ਆ। ਪਹਿਲਾਂ ਤੋਂ ਜਦੋਂ ਤੋਂ ਆਪਣੇ ਤਖਤ ਐਸਟੈਬਲਿਸ਼ ਹੋਇਆ ਉਦੋਂ ਤੋਂ ਇਹ ਪਰੰਪਰਾ ਚੱਲਦੀ ਆ ਤੇ ਅਗਾਂਹ ਵੀ ਚੱਲਦੀ ਰਹਿਣੀ ਆ ਰਹਿੰਦੀ ਦੁਨੀਆ ਤੱਕ। ਪਰ ਹੁਣ ਸਿਆਸਤ ਨੂੰ ਇੰਨੇ ਨੀਵੇਂ ਲੈ ਕੇ ਜਾਣਾ ਤੇ ਜਿਹੜਾ ਸਾਰਾ ਕੁਝ ਸੈਟਲ ਹੋ ਗਿਆ, ਕੋਰਟਾਂ ਨੇ ਸੈਟਲ ਕਰਤਾ, ਤੇ ਫਿਰ ਛੇ ਸਾਲ ਛੇ ਸੱਤ ਸਾਲ ਹੋ ਗਏ ਨੇ ਹਾਈ ਕੋਰਟ ਦੇ ਆਰਡਰ ਆਏ ਨੂੰ। ਦੇਖੋ, ਇਹ ਤਾਂ ਇਹ ਤਾਂ ਨੈਚੁਰਲੀ ਗੱਲ ਜੁੜ ਜਾਣੀ ਹੈ ਟਾਈਮਿੰਗ ਨਾਲ, because ਇੱਕ ਮਹੀਨਾ ਬਾਅਦ ਇਲੈਕਸ਼ਨ ਹੋ ਰਹੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ। ਹੁਣ ਦੇਖੋ ਉਹ 'ਚ ਕੌਣ ਖੜਦਾ, ਕੌਣ ਨਹੀਂ ਖੜਦਾ, ਅਜੇ ਆਪਾਂ ਨਹੀਂ ਕਹਿ ਸਕਦੇ। ਚਲੋ ਇਹ ਤਾਂ ਜੀ ਹੁਣ ਆਪਾਂ ਜਥੇਦਾਰ ਸਾਹਿਬਾਨ ਦੇ ਮੁਤੱਲਕ ਉਹਨਾਂ ਦੀ ਉਹਨਾਂ ਦੀ ਸਟੇਚਰ ਦੇ ਸੰਬੰਧ ਵਿੱਚ ਆਪਣਾ ਏਪੀ ਸਿੰਘ ਜੀ ਵੀ ਕਾਂਟ ਸੇ ਐਨੀਥਿੰਗ, ਆਪਣਾ ਬਣਦਾ ਨਹੀਂ ਕਹਿਣਾ, ਬਟ ਇਹ ਅਲਟੀਮੇਟਲੀ ਇਹ ਤਾਂ ਸੈਟਲ ਹੋ ਜਾਣੀ ਆ, because ਜਦੋਂ ਮੈਂ ਤੁਹਾਨੂੰ ਤੁਹਾਡਾ ਪੁਆਇੰਟ ਜਿਹੜਾ ਹੈ ਨਾ ਉਹਦੇ ਤੇ ਤੁਹਾਨੂੰ ਇੱਕ ਹੋਰ ਇਨਫੋਰਮੇਸ਼ਨ ਦਿੰਦਾ। ਜਦੋਂ ਇਹ ਵਿਅਕਤੀ ਗਏ ਆ, ਜੋ ਸਾਨੂੰ ਇਨਫੋਰਮੇਸ਼ਨ ਆਈ ਆ ਫਰੋਮ ਅੰਮ੍ਰਿਤਸਰ, ਉਦੋਂ ਜਥੇਦਾਰ ਸਾਹਿਬਾਨ ਨੇ ਇਹਨਾਂ ਦੀ ਕਾਫੀ ਝਾੜ ਝੰਬ ਕੀਤੀ ਵੀ ਤੁਸੀਂ ਆਹ ਕੀ ਸਮਝ ਲਿਆ, ਤੁਸੀਂ ਜੋ ਆਪਣੇ ਦਰਖਾਸਤਾਂ ਲੈ ਕੇ ਆਉਂਦੇ ਹੋ। ਇਹ ਗੱਲ ਵੀ ਹੋਈ ਆ। That means ਜਥੇਦਾਰ ਸਾਹਿਬਾਨ ਨੂੰ ਵੀ ਇਸ ਗੱਲ ਦਾ ਫੀਲ ਹੋਇਆ ਵੀ ਇਹ ਗਲਤ ਆ। ਨੋਟਿਸ ਕੱਢਤਾ ਉਹਨਾਂ ਨੇ, ਨੋਟਿਸ ਦਾ ਨਿਪਟਾਰਾ ਹੋ ਜਾਊਗਾ, ਵਿਦਇਨ ਟਾਈਮ ਹੋ ਜਾਊਗਾ। ਇਹ ਗੱਲ ਨਹੀਂ, ਹੁਣ ਮੈਂ ਕਹਿ ਨਹੀਂ ਸਕਦਾ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਆ ਜਾਂ ਕਿਸੇ ਨੂੰ ਚੱਕ ਥਲ ਕੇ ਭੇਜਿਆ ਗਿਆ, ਬਟ ਇਹ ਇਹ ਜਿਹੜੇ ਡਾਟਸ ਜੁੜ ਜਾਂਦੇ ਆ, ਜੁੜਦੇ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਇਕੱਠੇ ਹੁੰਦੇ ਆ। But it can be something like that ਜੀ, it can be something like that, but the the finger points towards that direction. But ਮੈਂ ਨਹੀਂ ਕਹਿੰਦਾ ਵੀ ਦੇਖੋ ਅੱਜ ਤੱਕ ਕੋਈ ਕੈਂਡੀਡੇਟ ਅਨਾਉਂਸ ਨਹੀਂ ਹੋਇਆ ਕਿਹਨੇ ਇਲੈਕਸ਼ਨ ਲੜਨੀ ਹੈ ਜੇ। ਹਾਂ, ਉਹ ਤਾਂ ਇਲੈਕਸ਼ਨ ਹੋਣੀ ਹੈ ਜੀ, ਬਟ ਚਲੋ because Bibi Jagir Kaur ji ਪ੍ਰਧਾਨ ਰਹੇ ਨੇ ਤੇ ਉਹ ਆਪਣੇ ਹੁਣ ਵੀ ਉਹਨਾਂ ਦੇ ਮੈਂਬਰਸ ਕਾਫੀ ਉਹਨਾਂ ਦੇ ਨਾਲ ਹੈਗੇ ਆ। ਉਹਨਾਂ ਦੀ ਐਡਮਿਨਿਸਟ੍ਰੇਟਿਵ ਜਿਹੜੀ ਹੈਗੀ ਆ ਹੈਂਡਲਿੰਗ SGPC ਦੀ, ਸਾਰਿਆਂ ਨੇ ਬੜਾ ਮਤਲਬ ਤਸੱਲੀ ਉਹ 'ਤੇ ਆਪਣੇ ਕੀਤੀ ਆ। ਸੋ ਜਿਹੜਾ ਹੈਗਾ ਆਪਣੇ ਸਿੰਘ ਸਾਹਿਬਾਨਾਂ ਦਾ ਤਾਂ ਜਿਹੜਾ ਮੇਜਰ ਇਸ਼ੂ ਸੀਗਾ, ਜਿਸ ਗੱਲ ਕਰਕੇ ਆਪਣੇ ਸ਼੍ਰੋਮਣੀ ਅਕਾਲੀ ਦਲ ਦਾ ਇੰਨਾ ਨੁਕਸਾਨ ਹੋਇਆ, ਇੰਨਾ ਨਿਗਾਰ ਆਇਆ ਜਾਂ ਅਸੀਂ ਇੰਨਾ ਕਮਜ਼ੋਰ ਹੋਏ ਆ, ਸਭ ਤੋਂ ਜਿਹੜਾ ਵੱਡਾ ਮੁੱਦਾ ਜਾਂ ਇਸ਼ੂ ਜਾਂ ਇਸ ਵੇਲੇ ਜਿਹੜਾ ਮਸਲਾ ਆ ਸਿੰਘ ਸਾਹਿਬਾਨਾਂ ਦੇ ਸਾਹਮਣੇ, ਉਹ ਹੈਗੀ ਆ ਵੀ ਜਿਹੜਾ ਉੱਥੇ ਆਪਣੇ ਗਏ ਆ, ਅਸੀਂ ਆਪਣੇ ਬੇਨਤੀ ਕਰਕੇ ਆਏ ਆ ਵੀ ਜਿਹੜੇ ਬੱਜਰ ਗੁਨਾਹ ਹੋਏ, ਗਲਤੀਆਂ ਹੋਈਆਂ ਜਾਂ ਸਾਡੇ ਤੋਂ ਗਲਤ ਫੈਸਲੇ ਲਏ ਗਏ ਹੋਏ, ਜਿਹਨਾਂ ਕਰਕੇ ਅੱਜ ਅਸੀਂ ਇਹ ਸਾਰਾ ਸੰਤਾਪ ਹੰਢਾ ਰਹੇ ਹਾਂ ਜਾਂ ਸਾਡੀ ਇੰਨੀ ਆਪਣੇ ਹਾਲਾਤ ਪਤਲੀ ਹੋ ਗਈ, ਜੋ ਸਿੰਘ ਸਾਹਿਬ ਨੇ ਉਥੋਂ ਅਕਾਲ ਤਖਤ ਸਾਹਿਬ ਤੋਂ ਵੀ ਆਪਣੇ ਹੁਕਮ ਰਾਹੀਂ ਇਹ ਸਾਰੀ ਸੰਗਤ ਨੂੰ ਆਪਣੇ ਜਿਹੜਾ ਫਰਮਾਨ ਦਿੱਤਾ ਸੀਗਾ। ਸੋ ਇਸ ਕਰਕੇ ਇਹ ਗੱਲ ਤਾਂ ਨਾਲ ਜੋੜੀ ਜਾ ਸਕਦੀ ਆ, ਪਰ ਚਲੋ ਉਹ ਤਾਂ that is a different issue. ਉਹ ਤਾਂ ਸਾਰਾ ਪੰਥ ਦੇਖ ਰਿਹਾ। ਪਹਿਲਾਂ ਵੀ ਸਿੰਘ ਸਾਹਿਬਾਨ ਦਾ ਫੈਸਲਾ ਜੋ ਪੰਥ ਦੀ ਭਾਵਨਾ ਸੀ ਉਹਦੇ ਮੁਤਾਬਕ ਆਇਆ। ਹੁਣ ਵੀ ਪੰਥ ਨੂੰ ਆਸ ਆ, ਸਾਰੇ ਆਪਣੇ ਸੰਸਥਾਵਾਂ ਨੂੰ, ਪੰਥ ਦੇ ਪੈਰੋਕਾਰਾਂ ਨੂੰ, ਕਿ ਜਿਹੜਾ ਹੁਣ ਫੈਸਲਾ ਆਊਗਾ ਉਹ ਵੀ ਜੋ ਪਰੰਪਰਾ ਆ, ਜੋ ਸਿਧਾਂਤ ਆ, ਵਿਧੀ ਵਿਧਾਨ ਹੈ, ਉਹਦੇ ਮੁਤਾਬਕ ਆਊਗਾ। ਹਾਂਜੀ, ਨਹੀਂ ਜੀ, ਅਸੀਂ ਤਾਂ ਕਿਹਾ ਹੀ ਨਹੀਂ ਜੀ ਵੀ ਉਹਨਾਂ ਦੇ ਬਰਖਲਾਫ ਕਾਰਵਾਈ ਕਰਨੀ ਚਾਹੀਦੀ ਆ, ਇੱਦਾਂ ਨਹੀਂ ਹੈਗਾ। ਇਹ ਤਾਂ ਇਹ ਮਤਲਬ ਇਹ ਤੇ ਕਾਊਂਟਰ ਕਾਰਵਾਈ ਕਰਨ ਦੀ ਕੀ ਲੋੜ ਆ? ਜਦੋਂ ਸਿੰਘ ਸਾਹਿਬਾਨ ਨੇ ਫੈਸਲਾ ਕਰ ਦੇਣਾ ਵੀ ਇਹਦੇ ਇਹਦੇ ਪਿੱਛੇ ਕੋਈ ਆਧਾਰ ਨਹੀਂ, ਕੋਈ ਪ੍ਰੂਫ ਨਹੀਂ। ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਿੰਘ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੇ ਕੋਲ ਪ੍ਰੂਫ ਕੀ ਆ? ਪ੍ਰੂਫ ਤਾਂ ਲਿਆਓ ਕੋਈ, ਦੱਸੋ ਤੁਹਾਡੇ ਕੋਲ ਕੋਈ ਹੈ ਐਨੀ ਡਾਕੂਮੈਂਟਰੀ ਪ੍ਰੂਫ ਆ, ਐਨੀ ਤੁਹਾਡੇ ਕੋਲ ਕੋਈ ਹੋਰ ਕਿਸੇ ਕਿਸਮ ਦਾ ਵੀ ਤੁਹਾਡੇ ਕੋਲ ਸਬੂਤ ਹੈਗਾ ਆ, ਤਾਂ ਫਿਰ ਤਾਂ ਤੁਸੀਂ ਆਪਣੇ ਕੰਪਲੇਂਟ ਕਰਨ ਵਾਸਤੇ ਤੁਸੀਂ ਆਏ ਹੋ ਤਾਂ ਤੁਹਾਡੀ ਗੱਲ ਨੂੰ ਅਸੀਂ ਐਕਸੈਪਟ ਕਰ ਸਕਦੇ ਹਾਂ। ਕੋਈ ਪ੍ਰੂਫ ਨਹੀਂ ਸੀ ਉਹਨਾਂ ਕੋਲ। ਸੋ that means ਇਹ ਤਾਂ ਸੈਟਲ ਹੋ ਜਾਣੀ ਆ ਦ ਕੰਪਲੇਂਟ, ਪਰ ਆਪਾਂ ਕਾਊਂਟਰ ਉਹਦੇ ਤੇ ਕੀ ਉਹ ਕਰਨਾ, ਆਪੇ ਉਹਨਾਂ ਨੂੰ ਗੁਰੂ ਸਾਹਿਬ ਮੱਤ ਬਖਸ਼ਣਗੇ ਵੀ ਇੱਦਾਂ ਦੇ ਆਪਣੇ ਮਸਲੇ ਜਿਹੜੇ ਆ ਕਿਸੇ ਵਿਅਕਤੀ ਦੇ ਆਪਣੇ ਜਿਹਨੂੰ ਪੀੜ ਹੁੰਦੀ ਆ ਜਾਂ ਉਹ ਆਪਣੇ ਉਹਨੂੰ ਦੁੱਖ ਲੱਗਦਾ ਆ, ਖਾਸ ਕਰ ਕਿਸੇ ਇਸਤਰੀ ਨਾਰੀ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਪੋਲਿਟਿਕਸ ਨੂੰ ਆਪਣੇ ਜਾਂ ਆਪਣੇ ਮਫਾਜ਼ ਨੂੰ, ਆਪਣੇ ਇੰਟਰਸਟ ਨੂੰ, ਚਾਹੇ ਪੋਲੀਟੀਕਲ ਹੋਵੇ ਜਾਂ ਰਿਲੀਜੀਅਸ ਹੋਵੇ ਜਾਂ ਸੋਸ਼ਲ ਹੋਵੇ, ਉਹਨੂੰ ਇੰਨਾ ਨੀਵਾਂ ਨਹੀਂ ਲੈ ਕੇ ਆਉਣਾ ਚਾਹੀਦਾ। ਕੁਛ ਨਾ ਕੁਛ ਤੁਹਾਡਾ ਕਰੈਕਟਰ ਚਾਹੀਦਾ ਹੈ, ਤੁਹਾਡਾ ਕਿਰਦਾਰ ਚਾਹੀਦਾ, ਉਹਦੇ ਮੁਤਾਬਕ ਤੁਹਾਨੂੰ ਆਪਣੇ ਜਿਹੜਾ ਰੋਲ ਅਦਾ ਕਰਨਾ ਚਾਹੀਦਾ। ਨਹੀਂ ਤਾਂ ਫਿਰ ਤੁਸੀਂ ਜਿੱਦਾਂ ਦੀ ਤੁਹਾਡੀ ਸੋਚ ਆ, ਤੁਸੀਂ ਉਹ ਕੰਮ ਕਰਦੇ ਹੋ, but ultimately it fall falls back upon them only. Ultimately ਉਹਨਾਂ ਨੂੰ ਇਸ ਗੱਲ ਦਾ ਇਹ ਜਿਹੜਾ ਹੈਗਾ ਆ ਖਮਿਆਜ਼ਾ ਭੁਗਤਣਾ ਪਊਗਾ। ਉਹ ਸਮਾਂ ਆਪ ਹੀ ਦੱਸ ਦੂਗਾ ਜੀ।